ਦੋਸਤੋ, ਇਹ ਸਬਜ਼ੀਆਂ ਦੇ ਬੀਜਾਂ ਦੀ kit ਆ ਜੋ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਜਾਰੀ ਕੀਤੀ ਜਾਂਦੀ ਹੈ ਅਤੇ ਇਹ ਸੌ ਕੁ ਰੁਪਏ ਦੀ ਆ ਜਾਂਦੀ ਹੈ ਅਤੇ ਇਹਦੇ ਵਿੱਚ ਕਈ ਪ੍ਰਕਾਰ ਦੀਆਂ ਸਬਜ਼ੀਆਂ ਦੇ ਬੀਜ ਹੁੰਦੇ ਆ ਜੋ ਕਿ ਆਪਾਂ ਘਰੇਲੂ ਬਗੀਚੀ ਦੇ ਵਿੱਚ ਲਾਉਣ ਦੇ ਲਈ ਲੈ ਕੇ ਆਉਂਦੇ ਹਾਂ ਅਤੇ ਸਬਜ਼ੀਆਂ ਦੇ ਬੀਜ ਘਰੇਲੂ ਬਗੀਚੀ ਲਈ ਇਹ kit ਆ। ਅਤੇ ਆਪਾਂ ਇਹਨੂੰ ਖੋਲ੍ਹ ਕੇ ਦੇਖਦੇ ਹਾਂ ਵੀ ਇਹਦੇ ਵਿੱਚ ਕਿਹੜੇ ਕਿਹੜੇ ਬੀਜ ਹੁੰਦੇ ਆ, ਉਹ ਤੁਹਾਨੂੰ ਦਿਖਾਉਂਦੇ ਹਾਂ। ਅਤੇ ਇਹ ਆਪਾਂ ਨੂੰ ਸੌ ਕੁ ਰੁਪਏ ਦੀ ਮਿਲ ਜਾਂਦੀ ਹੈ। ਇਸ ਵਾਰ ਸੌ ਰੁਪਏ ਦੇ ਹਿਸਾਬ ਨਾਲ ਇੱਕ kit ਦਿੱਤੀ ਗਈ ਹੈ ਬਠਿੰਡਾ ਮੇਲੇ ਦੇ ਉੱਤੇ। ਲੈ ਵੀ ਦਰਸ਼ਨਾ, ਖੋਲ੍ਹ ਕੇ ਇਹਨੂੰ kit ਨੂੰ ਅਤੇ ਦੇਖ ਇਹਦੇ ਵਿੱਚ ਕਿਹੜੇ ਕਿਹੜੇ ਬੀਜ ਨੇ।
ਸੱਤ।
ਹਾਂ, ਇਹ ਕੱਢਿਆ, ਇਹਦੇ ਵਿੱਚ ਇਹ ਕਾਹਦਾ ਬੀਜ ਹੋਇਆ ਦੇਖੀ ਪੜ੍ਹ ਕੇ।
ਬਕਰੌਲੀ ਹੈ ਜੀ।
ਇਹ ਹੈਗਾ ਆਪਣੇ ਕੋਲੇ ਬਰੋਕਲੀ, ਬਰੋਕਲੀ ਦਾ ਵਿੱਚ ਬੀਜ ਆ।
ਬਰੋਕਲੀ।
ਇਹ ਗੋਭੀ ਦੀ ਇੱਕ ਕਿਸਮ ਹੁੰਦੀ ਹੈ ਬਰੋਕਲੀ, ਜੋ ਕਿ ਬਹੁਤ ਤਾਕਤਵਰ ਸਬਜ਼ੀ ਹੁੰਦੀ ਹੈ, ਉਹਦਾ ਬੀਜ ਇਹਦੇ ਵਿੱਚ ਨਿਕਲਿਆ। ਦੂਸਰਾ ਕਿ ਇਹ ਗਾਜਰ ਦਾ ਬੀਜ ਹੈ ਨਾ, ਇਹ ਬੀਜ ਇਹਦੇ ਵਿੱਚ ਗਾਜਰ ਦਾ, ਇਹ ਵੀ ਮੈਨੂੰ ਪਤਾ ਵੀਹ ਪੱਚੀ ਗ੍ਰਾਮ ਘੱਟੋ ਘੱਟ ਵੀ ਗਾਜਰ ਦਾ ਵੀ ਇਹਦੇ ਵਿੱਚ ਹੈਗਾ।
ਗਾਜਰ ਦਾ ਬੀਜ ਹੈ।
ਇਸ ਤੋਂ ਅੱਗੇ ਦੇਖ, ਇਹਦੇ ਵਿੱਚ ਵੀ ਪਰਚੀ ਲਿਖ ਕੇ ਪਾਈ ਹੋਈ ਕਿ ਕਾਹਦਾ ਬੀਜ ਆ। ਅਤੇ ਹੂੰ ਹੂੰ ਇਸ ਤਰ੍ਹਾਂ ਵੀ ਕੱਢ ਇਹਨੂੰ ਆਰਾਮ ਦੇ ਨਾਲ ਅਤੇ ਦੇਖ ਲਿਆ ਮੈਨੂੰ ਫੜਾ। ਇਹ ਮੈਨੂੰ ਪਤਾ ਚਾਈਨੀਜ਼ ਉਹ ਆ, ਚਾਈਨੀਜ਼ ਸਰੋਂ, ਚੀਨੀ ਸਰੋਂ ਆ ਇਹ, ਚਾਈਨੀਜ਼ ਸਰੋਂ।
ਤਿੰਨ।
ਇੱਕ ਇਹਦੇ ਵਿੱਚੋਂ ਨਿਕਲਿਆ ਮਤਲਬ ਵੀ ਚੀਨੀ ਸਰੋਂ ਦਾ ਵੀ, ਇਹ ਵੀ ਸਾਗ ਵਾਸਤੇ ਵਧੀਆ ਹੁੰਦਾ ਵੀ। ਅਤੇ ਇਹ ਵੀ ਮੈਨੂੰ ਪਤਾ ਵੀਹ ਕੁ ਗ੍ਰਾਮ, ਪੱਚੀ ਗ੍ਰਾਮ ਇਹ ਹੈਗਾ। ਇਸ ਤੋਂ ਬਿਨਾਂ, ਹਾਂ, ਇਸ ਤੋਂ ਬਿਨਾਂ ਇਹ ਨਿਕਲਿਆ ਇਹਦੇ ਵਿੱਚੋਂ ਸਲਗਮ।
ਇਹ ਸਲਗਮ ਆ ਗਈ। ਸਲਗਮ ਦਾ ਇਹ ਬਹੁਤ ਵਧੀਆ ਬੀਜ।
ਹਾਂ, ਸਲਗਮ ਦਾ ਵੀ ਵੀ ਹਾਂ ਵਧੀਆ ਹੁੰਦਾ ਇਹਨਾਂ ਦੇ, ਦੇਸੀ ਬੀਜ ਆ। ਅਤੇ ਅੱਗੇ ਆਪਣਾ ਦਿਖਾਓ ਇਹ।
ਧਨੀਆ ਧਨੀਆ ਮੂਲੀ ਆ ਗਈ।
ਨਹੀਂ ਨਹੀਂ, ਇਹ ਹੈਗਾ, ਇੱਕ ਮਿੰਟ ਮੈਨੂੰ ਦੇਖਿਆ ਨਹੀਂ।
ਮੂਲੀ।
ਹਾਂ, ਇਹ ਹੈਗੀ ਆ ਮੂਲੀ। ਮੂਲੀ ਦੀ ਇਹ ਵਰਾਇਟੀ ਕਿਹੜੀ ਹੋਈ ਇਹਨਾਂ ਦੀ? ਆ ਦੇਖੀਏ, ਇਹਦੇ ਨੀਚੇ ਲਿਖਿਆ ਪੰਜਾਬ ਸਫੈਦ।
ਹਾਂ,
ਹੂੰ, ਇਹ ਯੂਨੀਵਰਸਿਟੀ ਦੀ ਹੈਗੀ ਆ ਆਪਣੀ ਪੰਜਾਬ ਐਗਰੀਕਲਚਰੀ ਯੂਨੀਵਰਸਿਟੀ ਦੀ ਵਰਾਇਟੀ ਆ ਪੰਜਾਬ ਸਫੈਦ ਮੂਲੀ। ਅਤੇ ਇਹ ਵੀ ਮੂਲੀ ਦੇ ਬੀਜ ਆ, ਇਹ ਆਪਾਂ ਨੂੰ ਇੰਨੇ ਮੁੱਕਦੇ ਨਹੀਂ, ਘਰੇ ਲਾਏ ਵੇ ਬਹੁਤ ਹੁੰਦੇ।
ਇਹ ਮਟਰ ਆ ਗਿਆ ਜੀ।
ਅਤੇ ਹਾਂ, ਇੱਕ ਇਹਦੇ ਵਿੱਚੋਂ ਘੱਟ ਤੋਂ ਘੱਟ ਪੰਜਾਹ ਗ੍ਰਾਮ ਹੋਣਗੇ ਤਾਂ ਵੀ ਮਟਰਾਂ ਦੇ। ਇਹ ਮਟਰ ਜਿਹੜਾ ਹੈਗਾ, ਇਹ ਹੈਗਾ ਪੀ ਵੀ ਉਣਾਨਵੇਂ, ਪੀ ਵੀ ਉਣਾਨਵੇਂ ਬੀਜ ਆ।
ਪੀ ਏ ਯੂ ਦਾ, ਅਤੇ ਇਹ ਵੀ ਇੱਕ ਵਧੀਆ ਬੀਜ ਨੇ, ਉੱਤਮ ਬੀਜ।
ਇਹ ਮੇਥਾ।
ਇਸ ਤੋਂ ਇਹ ਕਾਹਦੇ ਵੀ ਆ?
ਮੇਥਾ।
ਮੇਥਿਆਂ ਦੇ। ਹਾਂ ਹਾਂ ਮੇਥਿਆਂ ਦੇ ਵੀ ਆ। ਮੇਥੇ ਵੀ ਬਹੁਤ ਚੰਗੇ ਰਹਿੰਦੇ ਆ ਖਾ ਖਾਧੇ ਵੇ, ਕਹਿੰਦੇ ਢੂਹੀ ਵਾਸਤੇ ਵੀ ਚੰਗੇ ਰਹੇ। ਇਹ ਵੀ ਇਹਦੇ ਵਿੱਚੋਂ ਬੀਜ ਨਿਕਲਿਆ।
ਇਹ ਮੇਥੀ ਆ ਗਈ ਜੀ।
ਅਤੇ ਇਹ ਹੈਗੀ ਮੇਥੀ, ਕਸੂਰੀ ਮੇਥੀ ਆ, ਕਸੂਰੀ ਮੇਥੀ ਦੇ ਬੀਜ ਆ ਇਹ ਦੋਸਤੋ।
ਇਹ ਧਨੀਆ ਆ ਗਿਆ ਜੀ, ਦੇਸੀ ਧਨੀਆ।
ਇਸ ਤੋਂ ਬਿਨਾਂ ਇਹਦੇ ਵਿੱਚੋਂ ਦੇਸੀ ਧਨੀਏ ਦਾ ਬੀਜ ਆ ਜਿਹੜਾ, ਉਹ ਵੀ ਆਪਾਂ ਨੂੰ ਮਿਲਿਆ। ਅਤੇ ਧਨੀਏ ਦੇ ਬੀਜ ਵੀ ਆਪਾਂ ਲਾਵਾਂਗੇ ਇਹਨਾਂ ਨੂੰ ਵੀ ਉਹ ਕਹਿੰਦੇ ਹੁੰਦੇ ਆ ਵੀ ਥੋੜ੍ਹਾ ਜਿਹਾ ਰਗੜ ਕੇ ਹੱਥਾਂ ਦੇ ਉੱਤੇ ਅਤੇ ਇਹਨਾਂ ਦੇ ਦੋ ਟੁਕੜੇ ਲਾ ਲਏ ਕਰ ਲਏ ਧਨੀਏ ਦੇ ਬੀਜ ਦੇ। ਦਰਸ਼ਨ ਫਿਰ ਇਹ ਜ਼ਿਆਦਾ ਉਹ ਹੁੰਦੇ ਆ।
ਹੂੰ
ਕੋਰੀਐਂਡਰ ਪੀਵੀ ਖੁਸ਼ਬੂ, ਪੀਵੀ ਖੁਸ਼ਬੂ ਆ ਇਹ, ਇਹ ਵੀ ਯੂਨੀਵਰਸਿਟੀ ਦੀ ਇੱਕ ਵਰਾਇਟੀ ਦਾ ਨਾਂ।
ਹੂੰ ਇਹ ਪਾਲਕ ਆ ਗਈ ਜੀ।
ਇਹ ਪਾਲਕ ਆ ਪੰਜਾਬ ਗ੍ਰੀਨ, ਇਹ ਪੰਜਾਬ ਗ੍ਰੀਨ ਪਾਲਕ ਆ।
ਹੂੰ, ਇੱਕ ਆਹ ਪਰਚੀ ਨਿਕਲੀ ਜਿਹਦੇ ਵਿੱਚ
ਅਤੇ ਬਾਕੀ ਇੱਕ ਇਹਦੇ ਵਿੱਚ ਇਹ ਪਰਚੀ ਨਿਕਲੀ ਹੈ ਇਹਦੇ ਵਿੱਚੋਂ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਨਾਮ, ਸਰਦੀ ਰੁੱਤ ਦੀਆਂ ਸਬਜ਼ੀਆਂ। ਇਹ ਸਾਰੀਆਂ ਸਰਦੀ ਰੁੱਤ ਦੀਆਂ, ਹਾਂ, ਸਰਦੀ ਰੁੱਤ ਦੀਆਂ ਸਬਜ਼ੀਆਂ ਜਿਹੜੇ ਇਹਨਾਂ ਤੋਂ ਬੀਜ ਨਿਕਲਿਆ ਅਤੇ ਉਹਨਾਂ ਬਾਰੇ ਇਹ ਪ ਪਰਚੀ ਹੈ।
ਸਰਦੀ ਦੇ ਰੁੱਤ ਦੀ ਸਬਜ਼ੀਆਂ, ਬਹੁਤ ਜ਼ਿਆਦਾ ਵੀ ਹੈ।
ਅਤੇ ਮੈਨੂੰ ਪਤਾ ਜੇ ਪ੍ਰਾਈਵੇਟ ਲੈਣੇ ਹੋਣ ਤਾਂ ਇਹ ਘੱਟੋ ਘੱਟ ਆਪਾਂ ਨੂੰ ਚਾਰ ਪੰਜ ਸੌ ਰੁਪਈਏ ਦੇ ਬੀਜ ਪੈ ਜਾਣਗੇ, ਅਤੇ ਉੱਥੇ ਆਪਾਂ ਨੂੰ ਬਹੁਤ ਸਹੂਲਤ ਆ ਕਿ ਸੌ ਕੁ ਰੁਪਏ ਦੇ ਇਹ ਵੀ ਹੈ।
ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਵੈਰਾਈਟੀਆਂ ਇਹ।
ਹਾਂ, ਦਸ ਵਰਾਇਟੀਆਂ, ਦਸਾਂ ਦੇ ਵਿੱਚ ਹੈਗਾ ਸਲਗਮ, ਸਰਦੀ ਦੀਆਂ ਸਬਜ਼ੀਆਂ ਦੇ ਵਿੱਚ ਗਾਜਰ ਅਤੇ ਮੂਲੀ ਅਤੇ ਬਰੋਕਲੀ, ਮੇਥੀ, ਪਾਲਕ, ਚੀਨੀ ਸਰ੍ਹੋਂ, ਧਨੀਆ ਅਤੇ ਮੇਥਾ ਅਤੇ ਮਟਰ।
ਮਟਰ
ਇਸ ਤਰ੍ਹਾਂ ਸਾਥੀਓ ਆਹ ਜੋ ਆਪਾਂ ਕਿੱਟ ਲਿਆਂਦੀ ਸੀ, ਤੁਹਾਨੂੰ ਦਿਖਾਇਆ ਵੀ ਇਹਦੇ ਵਿੱਚ ਦਸ ਤਰ੍ਹਾਂ ਦੇ ਜੋ ਬੀਜ ਆ ਉਹ ਨਿਕਲਿਆ। ਉੱਤਮ ਖੇਤੀ ਦੀ ਕੁੰਜੀ, ਸੁਧਰੇ ਬੀਜ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, ਜੋ ਕਿ ਘਰੇਲੂ ਬਗੀ ਬਗੀਚੀ ਲਾਉਣ ਵਾਲੇ, ਸਬਜ਼ੀਆਂ ਨੂੰ ਪ੍ਰੇਮ ਕਰਨ ਵਾਲੇ ਵੀਰਾਂ ਲਈ ਬਹੁਤ ਹੀ ਇੱਕ ਵਰਦਾਨ ਇਹ ਕਿੱਟ ਸਿੱਧ ਹੋਈ ਹੈ ਪਿਛਲੇ ਲੰਮੇ ਸਮੇਂ ਤੋਂ ਸਾਥੀਓ।
ਖੇਤੀ ਬੀਜ ਵੀ ਕੱਲਾ ਕੱਲਾ ਹਰਾ ਹੁੰਦਾ।
ਹਾਂ ਹਾਂ ਵੀ ਵੀ ਹਰਾਮ ਦਾ ਸਾਥੀਓ।
ਹਾਂ, ਇਹ ਨਹੀਂ ਵੀ ਕੋਈ।
ਧੰਨਵਾਦ ਹੈ ਜਿਹੜੇ ਵੀ ਸਾਥੀ ਆਪਣੇ ਚੈਨਲ 'ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਅਤੇ ਬਾਕੀ ਸਾਥੀਓ ਜੇ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਸਾਥੀਓ। ਧੰਨਵਾਦ।